ਨੂੰ ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, ਅੱਜ ਮਿਸੀਸਾਗਾ Canada ਦੇ ਵਿੱਚ ਰੈੱਡ FM radio ਵੱਲੋਂ ਇੱਕ ਮੇਲਾ ਕਰਵਾਇਆ ਜਾ ਰਿਹਾ, ਉਹਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਸੋ ਮੇਰੇ ਪੁਰਾਣੇ ਦੋਸਤ ਨਿਰਮਲ ਸਿੰਘ ਜੀ ਜੋਸਨ, ਜਿਹੜੇ ਆਪਣੇ ਬਲੱਡ ਡੋਨਰ ਕਲੱਬ ਮਹਿਤਪੁਰ ਦੇ ਸਰਗਰਮ ਮੈਂਬਰ ਰਹੇ ਆ, ਉਹ ਪਿਛਲੇ 4-5 ਸਾਲ ਤੋਂ ਇੱਥੇ ਆਏ ਹੋਏ ਆ। ਸੋ ਨਿਰਮਲ ਸਿੰਘ ਜੀ ਜੋਸਨ ਨੇ ਮੇਰੇ ਨਾਲ ਬੜੇ ਦਰਜਣਾ ਦਰਜਣਾ ਕੈਂਪ ਲਗਾਏ ਆ, ਖੂਨਦਾਨ ਦੇ ਮੈਡੀਕਲ ਕੈਂਪ ਲਗਾਏ ਆ, ਲੇਕਿਨ ਇਹ ਇੱਕਦਮ ਫਿਰ ਇਹ ਆਪਣਾ ਉੱਥੋਂ ਕੰਮ ਧੰਦਾ ਸਮੇਟ ਕੇ Canada ਆ ਗਏ। ਸੋ ਅੱਜ ਇਹਨਾਂ ਨਾਲ ਅਚਾਨਕ ਮੁਲਾਕਾਤ ਹੋਈ, ਆਪਾਂ ਇਹਨਾਂ ਨੂੰ ਪੁੱਛਾਂਗੇ ਕਿ Canada ਆਉਣ ਦਾ ਸਬੱਬ ਕਿਵੇਂ ਬਣਿਆ, ਉਹ ਇਹਨਾਂ ਨੂੰ Canada ਕਿਹੋ ਜਿਹਾ ਲੱਗ ਰਿਹਾ। ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਜੋਸਨ, ਸੁਲਤਾਨਪੁਰ ਲੋਧੀ। ਮੈਂ 2021 ਦੇ ਵਿੱਚ Canada ਆਇਆ ਸੀਗਾ। ਪਹਿਲੋਂ ਬੱਚੇ ਆਏ ਆ, ਫਿਰ ਮੈਂ ਆਇਆ ਵਾਂ। ਅਤੇ ਆਲ ਓਵਰ ਰੂਲ ਰੈਗੂਲੇਸ਼ਨ ਵਧੀਆ ਇੱਥੋਂ ਦਾ ਅਤੇ ਸੇਫਟੀ ਪੱਖੋਂ ਵੀ ਸਭ ਕੁਛ ਸਹੀ ਆ। ਅਤੇ ਸਿਰਫ ਹੁਣ ਇਹ ਆ ਵੀ ਥੋੜ੍ਹਾ ਜਿਹਾ ਰਿਸੈਸ਼ਨ ਦਾ ਕਰਕੇ ਥੋੜ੍ਹੀ ਜਿਹੀ ਕੰਮ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਆ, ਪਰ ਆਲ ਓਵਰ ਜਿਹੜਾ ਬੰਦਾ ਕੰਮ ਕਰਨ ਵਾਲਾ, ਉਹ ਰੋਟੀ ਦੀ ਪ੍ਰੋਬਲਮ ਨਹੀਂ ਹੈਗੀ, ਉਹ ਰੋਟੀ ਕਮਾ ਕੇ ਖਾ ਸਕਦਾ ਵਾ। ਬਾਕੀ ਜਿਹਨੇ ਵਿਹਲੇ ਰਹਿਣਾ ਤਾਂ ਉਹ ਕਿਸੇ ਭਾਵੇਂ ਇੰਡੀਆ ਵਾ ਤਾਂ ਭਾਵੇਂ ਇੱਥੇ ਆ, ਉਹਨੇ ਭੁੱਖਾ ਹੀ ਮਰਨਾ।
ਡਾਕਟਰ ਸਾਹਿਬ, ਤੁਹਾਨੂੰ ਲਗਭਗ 4-5 ਸਾਲ ਹੋ ਗਏ ਇੱਥੇ ਆਇਆਂ ਨੂੰ। ਸੋ ਪੰਜਾਬ ਦਾ ਤੇ Canada ਦਾ ਬੇਸਿਕ ਫਰਕ ਕੀ ਲੱਗਿਆ ਆਪਾਂ ਨੂੰ?
ਬੇਸਿਕ ਫਰਕ ਜਿਹੜਾ ਤਾਂ ਹੈਗਾ ਸੋਸ਼ਲ ਤੁਹਾਡਾ ਨੈਟਵਰਕ, ਉਹਦੇ ਮੁਕਾਬਲੇ ਤਾਂ ਇਹ ਜ਼ੀਰੋ ਆ ਪਰ ਇਹ ਆ ਵੀ ਚਲੋ ਸੇਫਟੀ ਪੱਖੋਂ ਸਹੂਲਤਾਂ ਬਹੁਤ ਆ ਇੱਥੇ, ਰੋਡ ਸੇਫਟੀ ਬਹੁਤ ਆ।
ਜੀ।
ਇਹਨਾਂ ਚੀਜ਼ਾਂ ਕਰਕੇ ਲੋਕਾਂ ਨੂੰ ਥੋੜ੍ਹੀ ਟੈਨਸ਼ਨ ਘੱਟ ਵਾ। ਉੱਥੇ ਇਹ ਤੁਹਾਨੂੰ ਪਤਾ ਨਹੀਂ ਕਿਹਨੇ ਤੁਹਾਡੇ ਕੋਲ ਕਦੋਂ ਕਿਹਨੇ ਕੀ ਮਾਰ ਜਾਣਾ, ਕੀ ਨਹੀਂ ਹੋਣਾ, ਉਹਦੇ ਬਾਰੇ ਇਹ ਚੀਜ਼ਾਂ ਦਾ ਡਿਫਰੈਂਸ ਹੈਗਾ।
ਸੋ ਜੋਸਨ ਸਾਹਿਬ ਦੇ ਅਨੁਸਾਰ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਸੋਸ਼ਲ ਸਿਕਿਉਰਿਟੀ ਘੱਟ ਹੈ, ਸੋ ਇਸ ਕਰਕੇ Canada ਆ ਗਿਆ। ਇਹਨਾਂ ਨੂੰ ਇੱਥੇ ਮੈਂ ਵੀ ਦੇਖਿਆ, ਮੈਂ 2-3 ਮਹੀਨੇ ਤੋਂ ਪਿੱਛੇ Canada ਵਿੱਚ ਹਾਂ, ਵੀ ਰੋਡ ਸੇਫਟੀ ਔਰ ਸੋਸ਼ਲ ਸਿਕਿਉਰਿਟੀ ਜਿਹੜੀ ਹੈ ਬਹੁਤ ਵਧੀਆ ਚੀਜ਼ ਹੈ ਇੱਥੇ। ਤੁਸੀਂ ਦਿਨ ਔਰ ਰਾਤ ਦਾ ਕੋਈ ਫਰਕ ਨਹੀਂ ਹੈਗਾ, ਜਦੋਂ ਮਰਜ਼ੀ ਆਪਣਾ ਕੰਮ ਧੰਦਾ ਕਰਨ ਜਾ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਸੜਕ 'ਤੇ ਬਾਜ਼ਾਰ 'ਚ ਤੁਰ ਫਿਰ ਸਕਦੇ ਹੋ। ਸੋ ਬਾਕੀ ਆਪਾਂ ਇਹ ਗੱਲ ਕਰ ਰਹੇ ਹਾਂ ਸੋਸ਼ਲ ਸਿਕਿਉਰਿਟੀ ਦੀ। ਇਸ ਤੋਂ ਇਲਾਵਾ ਜਿਹੜੇ ਆਪਣੇ ਨੌਜਵਾਨ ਵੀਰ ਖਾਸ ਤੌਰ 'ਤੇ ਵਹੀਰਾਂ ਘੱਤ ਘੱਤ ਕੇ Canada ਆ ਰਿਹਾ, ਸੋ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਪੰਜਾਬ ਔਰ Canada ਦਾ ਕਿੰਨਾ ਕੁ ਫਰਕ ਹੈ ਕਿੱਤੇ ਵੱਲੋਂ? ਅਤੇ ਜੇ ਜ਼ਿੰਦਗੀ ਦੀ ਆਪਾਂ ਗੱਲ ਕਰੀਏ, ਪੰਜਾਬ ਵਿੱਚ ਕਿੰਨੀ ਸੌਖੀ ਜਾਂ ਇੱਥੇ ਔਖੀ ਹੈ, ਜਾਂ ਇੱਥੇ ਸੌਖੀ ਹੈ ਅਤੇ ਜੇ ਪੰਜਾਬ ਵਿੱਚ ਸੌਖੀ ਹੈ, ਸੋ ਕਿੰਨਾ ਕੁ ਫਰਕ ਤੁਹਾਨੂੰ ਪੰਜਾਬ ਔਰ Canada ਦਾ ਲੱਗ ਰਿਹਾ ਜਿਹੜਾ ਕੰਮ ਧੰਦੇ ਦਾ ਕੰਮ ਹੈ, ਔਰ ਖਾਸ ਤੌਰ 'ਤੇ ਸਾਡੇ ਜਿਹੜੇ ਨੌਜਵਾਨ ਵੀਰ ਆਏ?
ਗੁਰਨਾਮ ਜੀ, ਗੱਲ ਹੈਗੀ ਹੈ ਵੀ ਜਿਹੜਾ ਟਾਈਮ ਸੀ ਪਹਿਲਾਂ, ਅੱਜ ਤੋਂ 10-15 ਸਾਲ ਪਹਿਲਾਂ, ਉਹ ਚੀਜ਼ਾਂ ਹੋਰ ਸੀਗੀਆਂ, ਕਮਾਈ ਵਧੀਆ ਸੀਗਾ ਇੱਥੇ।
ਜੀ, ਜੀ।
ਪਰ ਅੱਜ ਦੇ ਡੇਟ ਜਿਹਦੇ ਕੋਲ ਰੋਟੀ ਦਾ ਸੋਰਸ ਉੱਥੇ ਵਧੀਆ ਹੈਗਾ ਵਾ, ਉਹਦੇ ਲਈ ਆਉਣਾ ਬੇਵਕੂਫੀ ਅੱਜ ਦੀ ਡੇਟ 'ਚ।
ਜੀ।
ਠੀਕ ਆ, ਕਿਉਂਕਿ ਕੰਮ ਉੱਥੇ ਵੀ ਕਰਨਾ ਹੀ ਪੈਣਾ ਅਤੇ ਇੱਥੇ ਵੀ ਆ ਕੇ ਤਾਂ ਉਦੋਂ ਜ਼ਿਆਦਾ ਸਟ੍ਰੈਸ ਲੈਵਲ ਵੱਧ ਗਿਆ ਹੁਣ ਜਿਹੜਾ ਅੱਜ ਦੀ ਡੇਟ ਹੈ।
ਜੀ।
ਹਰੇਕ ਚੀਜ਼ ਮਹਿੰਗੀ ਆ, ਗਰੋਸਰੀ ਮਹਿੰਗੀ ਆ, ਤੇਲ ਮਹਿੰਗਾ, ਸਾਰਾ ਕੁਝ ਮਹਿੰਗਾ, ਘਰਾਂ ਦੀ ਮੋਰਗੇਜ ਜ਼ਿਆਦਾ ਆ, ਕਿਰਾਏ ਵੱਧ ਵਾ, ਅਤੇ ਉਹ ਅਫੋਰਡ ਕਰਨੀ ਹਰੇਕ ਬੰਦੇ ਦੀ ਵੱਸ ਦੀ ਗੱਲ ਨਹੀਂ ਹੈਗੀ ਅੱਜ ਦੀ ਡੇਟ 'ਚ। ਕੱਲ੍ਹ ਨੂੰ ਕੀ ਹੁੰਦਾ ਉਸ ਬਾਰੇ ਕੋਈ ਨਹੀਂ ਕਹਿ ਸਕਦੇ। ਜੇ ਕੋਈ ਰੋਟੀ ਦੇ ਸੋਰਸ ਵਧੀਆ ਹੈਗੇ ਆ, ਕੋਈ 10 ਕਿੱਲੇ ਜ਼ਮੀਨ ਹੈਗੀ, ਕੰਮ ਕਿਸੇ ਤਰ੍ਹਾਂ ਦਾ ਵੀ ਮਾੜਾ ਚੰਗਾ ਹੈਗਾ ਵਾ, ਉਹ ਨਾ ਆਵੇ ਤਾਂ ਜ਼ਿਆਦਾ ਬੈਟਰ ਆ।
ਓਕੇ। ਸੋ ਜੋਸਨ ਸਾਹਿਬ ਦੀ ਜਿਹੜੇ ਸ਼ਬਦ ਆ ਮੈਂ ਦੁਹਰਾਉਣਾ ਚਾਹੁੰਦਾ ਵੀ ਜਿਹਦੇ ਕੋਲ ਪੰਜਾਬ ਦੇ ਵਿੱਚ ਆਪਣਾ ਕੋਈ ਕੰਮ ਧੰਦਾ ਹੈਗਾ, ਕੋਈ 10 ਕਿੱਲੇ, 5-7 ਕਿੱਲੇ, 10 ਕਿੱਲੇ ਪੈਲੀ ਹੈਗੀ ਆ, ਜਾਂ ਕੋਈ ਹੋਰ ਦੁਕਾਨ ਜਾਂ ਹੋਰ ਕੰਮ ਧੰਦਾ ਹੈਗਾ, ਉਹਨੂੰ Canada ਨਹੀਂ ਆਉਣਾ ਚਾਹੀਦਾ। ਤੇ ਜੋਸਨ ਸਾਹਿਬ, ਜਿਹੜੇ ਲੋਕ ਦੇਖਾ ਦੇਖੀ ਭੇਡ ਚਾਲ ਵਾਂਗੂ ਆਪਣੇ ਚੰਗੇ ਭਲੇ ਸੈਟਲਡ ਕੰਮ ਛੱਡ ਕੇ ਆ ਰਹੇ ਆ ਜਾਂ ਆ ਚੁੱਕੇ ਆ, ਉਹਨਾਂ ਬਾਰੇ ਆਪਾਂ ਕੀ ਗੱਲ ਕਰਨੀ ਚਾਹਾਂਗੇ? ਔਰ ਜਿਹੜੀ ਮੈਂ ਚੀਜ਼ ਦੇਖ ਰਿਹਾ ਵੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ ਹੁੰਦਾ, ਮੁਹਾਵਰਾ ਵਾ, ਉਹ ਵੀ ਇੱਥੇ ਕੰਮ ਕਰ ਰਿਹਾ ਔਰ ਆਪਣੀ ਉਮਰ ਤੋਂ ਬਾਅਦ ਵੀ ਕੰਮ ਕਰ ਰਿਹਾ।
ਗੁਰਨਾਮ ਜੀ, ਪ੍ਰੋਬਲਮ ਪਤਾ ਕੀ ਆ? ਲੋਕਾਂ ਨੂੰ ਇੱਕ Canada ਦਾ ਇੱਕ ਲੋਗੋ ਬਣ ਗਿਆ, ਅਮਰੀਕਾ, Canada, ਯੂਰਪਨ ਕੰਟਰੀਆਂ ਦਾ, ਵੀ ਪਤਾ ਨਹੀਂ ਉੱਥੇ ਜਾ ਕੇ ਦਰਖਤਾਂ ਨੂੰ ਲੱਗੇ ਤੋੜ ਲੈਣੇ ਆ। ਉਹ ਚੀਜ਼ਾਂ ਨੇ। ਹੁਣ ਅਸੀਂ ਵੀ ਜੇ ਲੋਕਾਂ ਨੂੰ ਉੱਥੇ ਗੱਲ ਕਰਦੇ ਆ ਨਾ ਵੀ ਭਾਜੀ ਇੱਥੇ ਬਹੁਤ ਪ੍ਰੋਬਲਮ ਹੈਗੀਆਂ ਕ੍ਰੀਏਟ ਹੋਈਆਂ ਪਹਿਲੋਂ ਦੇ ਮੁਕਾਬਲੇ ਹੁਣ ਜ਼ਿਆਦਾ, ਠੀਕ ਆ। ਉਹ ਲੋਕੀ ਕਹਿੰਦੇ ਨਹੀਂ ਤੁਸੀਂ ਤਾਂ ਨਜ਼ਾਰੇ ਲਏ ਆ, ਸਾਨੂੰ ਇੱਥੇ ਕਹਿੰਦੇ ਨਾ ਆਓ। ਹੁਣ ਜਾ ਕੇ ਆਹ ਚੀਜ਼ਾਂ ਆ ਕੇ ਦੇਖਿਆ ਹੀ ਪਤਾ ਲੱਗਦਾ ਵੀ ਕੀ ਪ੍ਰੋਬਲਮ ਆ। ਚਲੋ ਸਭ ਕੁਝ ਸਹੀ ਆ, ਪਰ ਜਿਹੜਾ ਸਟ੍ਰੈਸ ਲੈਵਲ ਆ ਉਹ ਉੱਥੋਂ ਦੇ ਮੁਕਾਬਲੇ ਬਹੁਤ ਜ਼ਿਆਦਾ ਇੱਥੇ। ਉਹ ਅਫੋਰਡ ਕਰਨਾ ਹਰੇਕ ਬੰਦੇ ਦੀ ਵੱਸ ਦੀ ਗੱਲ ਨਹੀਂ।
ਸੋ ਆਪਾਂ ਜਿਹੜਾ ਪੰਜਾਬ ਦਾ ਔਰ Canada ਦਾ ਡਿਫਰੈਂਸ ਆ, ਜਾਂ ਜਿਹੜੇ ਸਾਡੇ ਸਾਥੀ ਇੱਥੇ ਆ ਰਹੇ ਆ ਜਾਂ ਆ ਚੁੱਕੇ ਆ, ਇਹਨਾਂ ਵਿੱਚੋਂ ਨਿਰਮਲ ਸਿੰਘ ਜੀ ਜੋਸਨ ਸਾਹਿਬ ਨੂੰ ਮੇਰੇ ਹਿਸਾਬ ਨਾਲ 5 ਕੁ ਸਾਲ ਹੋ ਗਿਆ ਆਇਆਂ ਨੂੰ। ਸੋ ਆਪਾਂ ਇਹਨਾਂ ਦੇ ਕੁਝ ਪਰਸਨਲ ਜਿਹੜੇ ਵਿਊ ਆ ਉਹ ਲੈਣ ਦੀ ਕੋਸ਼ਿਸ਼ ਕੀਤੀ ਆ ਔਰ ਜ਼ਿੰਦਗੀ ਬਾਰੇ ਜੋ ਇੱਥੇ ਸਟ੍ਰੈਸ ਲੈਵਲ ਆ ਜਾਂ ਪੰਜਾਬ ਦੀ ਲਾਈਫ ਹੈ ਉਹਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮਿਲਦੇ ਹਾਂ ਸਾਥੀਓ ਅਗਲੀ ਵੀਡੀਓ ਵਿੱਚ, ਆਪਾਂ ਫਿਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੇ ਨਿੱਜੀ ਤਜਰਬੇ ਜਿਹੜੇ ਉਹਨਾਂ ਨੇ ਗੱਲਬਾਤ ਕਰਾਂਗੇ। Thank you.